ਆ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਸਿੰਘ ਸਾਹਿਬ BHAI AMRITPAL SINGH ਜਿੱਤ ਗਿਆ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਤੋਂ ਜਿੱਤ ਗਿਆ ਤੇ ਆ NENCCY GREWAL ਨੂੰ ਟੈਨਸ਼ਨ ਪਈ ਹੋਈ ਆ ਵੀ ਜਿੱਤ ਕਿਉਂ ਗਿਆ, ਤੇ ਉਹਨੇ 3 ਦਿਨ ਤੋਂ ਰੋਟੀ ਨਹੀਂ ਖਾਧੀ। ਰੋਟੀ ਕਿਉਂ ਨਹੀਂ ਖਾਧੀ? ਉਹਨੂੰ ਟੈਨਸ਼ਨ ਪੈ ਗਈ ਵੀ ਇਹ ਜਿੱਤ ਗਿਆ ਆ ਤੇ ਇਹਨੇ ਨਸ਼ੇ ਬੰਦ ਕਰਾ ਦੇਣੇ ਆ ਤੇ ਸਾਡਾ ਧੰਦਾ ਬੰਦ ਹੋ ਜਾਣਾ। ਮੈਡਮ, ਇਹ ਹੋਣਾ ਹੀ ਹੋਣਾ। ਤੂੰ ਭਾਵੇਂ ਜਿੰਨੀ ਮਰਜ਼ੀ ਭੁੱਖੀ ਰਹਿ ਲਾ, ਜਿੰਨੀਆਂ ਮਰਜ਼ੀ ਭੁੱਖ ਹੜਤਾਲਾਂ ਕਰ ਲਾ, ਜਿੰਨੇ ਮਰਜ਼ੀ ਵਰਤ ਰੱਖ ਲਾ, ਜਿੰਨੇ ਮਰਜ਼ੀ ਮੰਤਰ ਪੜ੍ਹ ਲਾ, ਜੋ ਮਰਜ਼ੀ ਕਰ ਲਾ, ਭਾਈ ਸਾਹਿਬ BHAI AMRITPAL SINGH MP ਬਣਨਾ ਹੀ ਬਣਨਾ ਆ, ਉਹਨੇ MP ਬਣਨਾ ਹੀ ਬਣਨਾ ਆ। ਤੇ ਤੇਰਾ ਧੰਦਾ ਜਿਹੜਾ ਨਸ਼ੇ ਦਾ ਤੂੰ ਪੰਜਾਬ 'ਚ ਚਲਾਉਣੀ ਆ ਨਾ, ਉਹ ਬੰਦ ਕਰਾ ਕੇ ਛੱਡਣਾ ਉਹਨੇ। ਬਹੁਤ ਛੇਤੀ ਸ਼ੇਰ ਡਿਬਲੂਗੜ੍ਹ ਜੇਲ੍ਹ 'ਚੋਂ ਬਾਹਰ ਆਊਗਾ, ਡਿਬਲੂਗੜ੍ਹ ਜੇਲ੍ਹ ਤੋਂ ਬਾਹਰ ਆਊਗਾ ਤੇ ਆ ਕੇ MP ਬਣ ਕੇ ਤੇ ਪੰਜਾਬ ਦਾ ਪੂਰਾ ਨਸ਼ੇ ਦਾ ਪੈਕਅਪ ਕਰੂਗਾ। ਤੇ ਤੂੰ ਹੁਣ ਜਿੰਨਾ ਮਰਜ਼ੀ ਜ਼ੋਰ ਲਾ ਲਾ, ਹੁਣ ਤੂੰ ਕੋਈ ਹੋਰ ਜਗ੍ਹਾ ਲੱਭ ਨਸ਼ਾ ਵੇਚਣ ਵਾਸਤੇ, ਅਫਗਾਨਿਸਤਾਨ, ਰੂਸ, ਰਾਸ ਜਾਂ ਹੋਰ ਕੋਈ ਦੇਸ਼ ਵੇਖ ਲਾ। ਪੰਜਾਬ ਦੀ ਜਵਾਨੀ ਬੜੀ ਖਰਾਬ ਕਰਤੀ ਤੁਹਾਂ ਨਸ਼ਾ ਵੇਚਣ ਵਾਲਿਓ। ਪੰਜਾਬ ਵਾਲੇ ਲੁੱਟੇ ਗਏ, ਘਰਾਂ ਦੇ ਘਰ ਤਬਾਹ ਹੋ ਗਏ। ਲੋਕਾਂ ਨੇ ਕਈ ਜਗ੍ਹਾ ਤੇ ਆਪਣੀਆਂ ਜ਼ਮੀਨਾਂ, ਆਪਣੇ ਘਰ-ਬਾਰ ਵੇਚਤੇ, ਆਪਣੇ ਘਰ ਦੇ ਭਾਂਡੇ ਤੱਕ ਵੇਚਤੇ ਲੋਕਾਂ ਨੇ ਨਸ਼ੇ ਵਾਸਤੇ, ਕਿਉਂਕਿ ਨਸ਼ੇ ਦੀ ਐਡਿਕਸ਼ਨ ਬੜੀ ਮਾੜੀ ਆ। ਖਾਸ ਕਰ ਜਿਹੜਾ ਚਿੱਟਾ ਆ, ਜਿਹੜਾ ਟੀਕਾ ਲਾਉਂਦੇ, ਇਹਦੀ ਐਡਿਕਸ਼ਨ ਤਾਂ ਬਹੁਤ ਹੀ ਮਾੜੀ ਆ। ਤੇ ਜਿੰਨੇ ਨਸ਼ਾ ਵੇਚਣ ਵਾਲੇ ਆ, ਸਾਰਿਆਂ ਨੂੰ ਭਾਜੜਾਂ ਪਈਆਂ ਹੋਈਆਂ ਆ ਕਿ ਜਿੱਤ ਕਿਉਂ ਗਿਆ। ਉਹ ਬੜੇ ਬਾਈ, ਜਿੱਤ ਨਹੀਂ ਗਿਆ, ਲੋਕਾਂ ਨੇ ਜਿਤਾਇਆ ਆ। ਲੋਕਾਂ ਦੀ ਸੋਚ ਆ ਵੀ ਭਾਈ ਜਿਹੜਾ ਪੰਜਾਬ 'ਚ ਨਸ਼ਾ ਇੰਨਾ ਹੋ ਰਿਹਾ, ਇਹ ਬੰਦ ਹੋਵੇ, ਇਹ ਨਸ਼ਾ ਬੰਦ ਹੋਵੇ। ਨਸ਼ਾ ਪੰਜਾਬ ਨੂੰ ਖਾ ਗਿਆ ਵੀਰੋ, ਨਸ਼ਾ ਪੰਜਾਬ ਨੂੰ ਖਾ ਗਿਆ, ਪੰਜਾਬ ਦਾ ਬੇੜਾ ਗਰਕ ਕਰਤਾ। ਕਿੱਥੇ ਭਲਵਾਨ ਹੁੰਦੇ ਹੁੰਦੇ ਸੀ, ਰੈਸਲਰ ਹੁੰਦੇ ਹੁੰਦੇ ਸੀ, ਹਾਕੀ ਵਾਲੇ ਸੂਰਮੇ ਖਿਡਾਰੀ ਹੁੰਦੇ ਸੀ, ਵਧੀਆ ਸਿੰਗਰ ਗਾਇਕ ਹੁੰਦੇ ਸੀ, ਉਹ ਸਾਰੀ ਜਵਾਨੀ ਖਾਧੀ ਗਈ ਵੀਰੋ। ਇਹ ਨਸ਼ਾ ਵੇਚਣ ਵਾਲਿਆ, NENCCY GREWAL ਵਰਗਿਆਂ ਨੇ ਪੈਸੇ ਕਮਾਉਣ ਵਾਸਤੇ ਪੰਜਾਬ ਦਾ ਬੇੜਾ ਗਰਕ ਕਰਤਾ। ਤੇ ਪਹਿਲੀ ਵਾਰ ਪੰਜਾਬੀਆਂ ਨੇ ਕੋਈ ਚੱਜ ਚੰਗਾ ਆਗੂ ਚੁਣਿਆ ਆ, ਜਿਹੜਾ ਜਿਹਤੋਂ ਉਮੀਦਾਂ ਆ, ਜਿਹਤੋਂ ਉਮੀਦਾਂ ਆ। ਤੇ ਬੇਨਤੀ ਆ ਸਿੰਘ ਸਾਹਿਬ BHAI AMRITPAL SINGH ਨੂੰ ਕਿ ਪੰਜਾਬੀਆਂ ਦੀਆਂ ਉਮੀਦਾਂ ਦੇ ਖਰੇ ਉਤਰਿਓ, ਨਸ਼ਾ ਬੰਦ ਕਰਾਇਓ, ਕਿਉਂਕਿ ਜਦੋਂ ਲੋਕ ਨਸ਼ੇ ਤੋਂ ਬਾਹਰ ਨਿਕਲ ਆਉਣਗੇ, ਆਪਣੇ ਆਪ ਹੀ ਚੀਜ਼ਾਂ ਹੋਣ ਡਹਿ ਪੈਣਗੀਆਂ, ਆਪਣੇ ਆਪ ਹੀ ਖੇਡਣ ਡਹਿ ਪੈਣਗੇ, ਆਪਣੇ ਆਪ ਹੀ ਖੇਤੀ ਡਿਵੈਲਪ ਕਰ ਲੈਣਗੇ, ਆਪਣੇ ਆਪ ਹੀ ਛੋਟੇ ਉਦਯੋਗ ਲਾ ਲੈਣਗੇ।
ਕਿਉਂਕਿ ਨਸ਼ਾ ਜਿਹੜਾ ਇਹ ਪੰਜਾਬ ਨੂੰ ਖਾ ਗਿਆ। ਤੇ ਬਹੁਤ ਬਹੁਤ ਵਧਾਈ ਖਡੂਰ ਸਾਹਿਬ ਵਾਲਿਆਂ ਨੂੰ, ਜਿਨ੍ਹਾਂ ਨੇ ਰਲ ਮਿਲ ਕੇ ਬੜਾ ਜ਼ੋਰ ਲਾ ਕੇ ਆਪਣਾ ਆਗੂ ਜਿਤਾਇਆ ਭਾਰੀ ਬਹੁਮਤ ਤੇ। ਤੇ ਹੁਣ ਨਸ਼ਾ ਵੀ ਆਪਾਂ ਖਤਮ ਕਰਨਾ ਪੰਜਾਬ ਤੋਂ, ਨਸ਼ਾ ਖਤਮ ਕਰ ਦੋ। ਇਹ ਯਾਰ ਬੜੀ ਮਾੜੀ ਬਿਮਾਰੀ ਆ ਨਸ਼ੇ ਦੀ। ਬੰਦਾ ਜਿਹੜਾ ਨਸ਼ਾ ਖਾਂਦਾ, ਉਹ ਸਮਝੋ ਬੰਦਾ ਮਰੇ ਤੋਂ ਵੀ ਭੈੜਾ। ਇੱਕ ਤਾਂ ਬੰਦਾ ਮਰ ਜਾਏ ਨਾ, ਮਰੇ ਤੋਂ ਵੀ ਭੈੜਾ। ਉਹ ਆਪਣਾ ਸਭ ਘਰ ਬਾਰ ਸਭ ਕੁਝ ਬਰਬਾਦ ਕਰ ਲੈਂਦਾ ਵੀਰੋ। ਤੇ ਬਹੁਤ ਬਹੁਤ ਵਧਾਈ ਹੋਵੇ ਖਡੂਰ ਸਾਹਿਬ ਵਾਲਿਆਂ ਨੂੰ, ਬਹੁਤ ਬਹੁਤ ਵਧਾਈ ਹੋਵੇ ਵੀਰੋ।